ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਅਮਰੀਕਾ ਦੇ ਨਿਊਯਾਰਕ ਸਥਿਤ East New York district court ਨੇ ਗੌਤਮ ਅਡਾਨੀ ਤੇ ਛੇ ਹੋਰ ਜਣਿਆਂ ਖਿਲਾਫ ਜਿਹੜੇ ਦੋਸ਼ ਨੇ, ਉਹਨਾਂ ਨੂੰ ਮੰਨਦਿਆਂ ਹੋਇਆਂ ਉਹਨਾਂ ਖਿਲਾਫ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਹੈ। ਉਹਨਾਂ ਤੇ ਦੋਸ਼ ਇਹ ਹੈ ਕਿ ਉਹਨਾਂ ਨੇ ਦੋ ਹਜ਼ਾਰ ਵੀਹ ਤੋਂ ਲੈ ਕੇ ਚੌਵੀ ਤੱਕ ਜਿਹੜੀ ਨਵਿਆਉਣਯੋਗ ਊਰਜਾ, ਜਾਣੀ ਕਿ ਸੂਰਜੀ ਊਰਜਾ ਦੇ ਜਿਹੜੇ ਪ੍ਰੋਜੈਕਟ ਉੱਥੇ ਲਾਉਣੇ ਸੀ, ਉਹਨਾਂ ਨੂੰ ਲਾਉਣ ਲਈ ਉਹਨਾਂ ਨੇ ਜਿਹੜਾ ਹੈ ਭਾਰਤ ਦੇ ਅਧਿਕਾਰੀਆਂ ਨੂੰ ਕੋਈ ਢਾਈ ਸੌ ਮਿਲੀਅਨ ਡਾਲਰ, ਦੋ ਸੌ ਪੰਜਾਹ ਮਿਲੀਅਨ ਡਾਲਰ, ਜਾਣੀ ਕਿ ਪੱਚੀ ਕਰੋੜ ਡਾਲਰ, ਭਾਵ ਬਾਈ ਤੇਈ ਬਾਈ ਸੌ ਦੇ ਨੇੜੇ ਤੇੜੇ ਕਰੋੜ ਰੁਪਏ ਰਿਸ਼ਵਤ ਵਜੋਂ ਦਿੱਤੇ। ਤੇ ਜਦੋਂ ਉਹ ਕੋਰਟ ਦੇ ਵਿੱਚ ਗੱਲ ਆਈ ਤਾਂ ਉਹਨਾਂ ਦੇ ਉੱਤੇ ਇਹ ਵੀ ਇਲਜ਼ਾਮ ਲੱਗਿਆ ਕਿ ਜਿਹੜਾ ਉੱਥੇ ਜਿਹੜੀ ਰਿਸ਼ਵਤ ਵਿਰੋਧੀ ਧਾਰਾਵਾਂ ਨੇ, ਉਹਨਾਂ ਦੇ ਤਹਿਤ ਉਹਨਾਂ ਨੇ ਜੋ ਝੂਠ ਬੋਲ ਕੇ ਕੋਰਟ ਨੂੰ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵਿੱਚ ਗਲਤ ਤੱਥ ਪੇਸ਼ ਕੀਤੇ ਗਏ, ਉਹ ਵੀ ਉਹਨਾਂ ਦੇ ਉੱਤੇ ਦੋਸ਼ ਹੈ। ਚਾਰ ਪੰਜ ਦੋਸ਼ ਹੈ ਤੇ ਅਡਾਨੀ ਜੀ ਦੇ ਉੱਤੇ ਹੁਣ ਉੱਥੋਂ ਦੇ ਜਿਹੜੇ ਗ੍ਰਿਫਤਾਰੀ ਵਾਰੰਟ ਹੈ, ਉਹਨਾਂ ਦੀ ਤਲਵਾਰ ਲਟਕ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਚੌਦਾਂ ਪੰਦਰਾਂ ਦੇਸ਼ ਹੈ ਜਿੱਥੇ ਜਦੋਂ ਮੋਦੀ ਜੀ ਕਿਤੇ ਆਪਣੇ ਦੌਰੇ ਤੇ ਗਏ ਹੈ ਤਾਂ ਉੱਥੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਸਮਝੌਤੇ ਕੀਤੇ ਆ, ਉਹਨਾਂ 'ਚ ਅਡਾਨੀ ਨੂੰ ਜਾਂ ਤਾਂ ਨਾਲ ਲੈ ਕੇ ਗਏ ਹੈ ਜਾਂ ਅਡਾਨੀ ਉਦੋਂ ਮਹੀਨੇ ਦੋ ਮਹੀਨੇ ਬਾਅਦ ਗਏ ਹੈ। ਜੇ ਉਹ ਕਿਤੇ ਇੱਥੇ ਆਏ ਆ ਤਾਂ ਅਡਾਨੀ ਦੀ ਉਹਨਾਂ ਨਾਲ ਮੁਲਾਕਾਤਾਂ ਕਰਾ ਕੇ ਉਹਨਾਂ ਨੂੰ ਠੇਕੇ ਦਵਾਏ ਗਏ ਆ ਬਹੁਤ ਸਾਰੇ ਦੇਸ਼ਾਂ 'ਚ। ਤੇ ਇਹ ਸਿੱਧਮ ਸਿੱਧਾ ਇਹ ਵਾਰੰਟ ਚਾਹੇ ਦੇਖਣ ਨੂੰ ਅਡਾਨੀ ਦੇ ਨਿਕਲੇ ਹੈ, ਤਾਂ ਲੱਗਦਾ ਇਹ ਹੈ ਕਿ ਭਾਰਤ ਦਾ ਡੰਕਾ ਹੋਰ ਵੀ ਵਜਾਤਾ ਮੋਦੀ ਜੀ ਨੇ ਅਜਿਹੇ ਵਿਅਕਤੀ ਦੀ ਨਿੱਜੀ ਸਪੋਰਟ ਕਰਕੇ, ਤੇ ਉਸ ਦੇ ਨਾਲ ਭਾਰਤ ਦੀ ਬਦਨਾਮੀ ਵੀ ਸਾਰੇ ਪਾਸੇ ਹੋ ਰਹੀ ਹੈ। ਤੇ ਮੋਦੀ ਜੀ ਦਾ ਜਿਹੜਾ ਇਹ ਕਹਿੰਦੇ ਆ ਵੀ ਦੇ ਮੋਦੀ ਜੀ ਕਾ ਤੋਂ ਡੰਕਾ ਬੋਲ ਰਿਹਾ ਹੈ ਸਾਰੀ ਦੁਨੀਆ ਮੇਂ, ਉਹ ਡੰਕਾ ਕੱਲ੍ਹ ਜ਼ਿਆਦਾ ਉੱਚੀ ਬੋਲ ਗਿਆ, ਕਿਤੇ ਉਹਦੀ ਕੰਨ ਨਾ ਪਾਟ ਜਾਣ ਸਾਡੇ ਸਾਰੇ ਲੋਕਾਂ ਦੇ। ਸਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪਊਗਾ ਆਉਣ ਵਾਲੇ ਸਮਿਆਂ ਦੇ ਵਿੱਚ। ਤੇ ਦੂਸਰਾ ਇਹ ਹੈ ਵੀ ਇਹਦੇ ਵਿੱਚ ਜਿਹੜਾ ਹੈ, ਪਹਿਲਾਂ ਹਿੰਡਨਬਰਗ ਰਿਸਰਚ ਰਿਪੋਰਟ ਦੇ ਵਿੱਚ ਦੋ ਹਜ਼ਾਰ ਤੇਈ ਜਨਵਰੀ ਦੇ ਵਿੱਚ ਇਹ ਬਹੁਤ ਸਾਰੇ ਖੁਲਾਸੇ ਕੀਤੇ ਗਏ ਸੀ ਵੀ ਇਹ ਅਡਾਨੀ ਜਿਹੜਾ ਹੈ ਉਹ ਕਿਸ ਤਰ੍ਹਾਂ ਨਾਲ ਠੱਗੀਆਂ ਮਾਰਦਾ ਹੈ, ਤੇ ਉਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਠੱਗ ਕਿਹਾ ਗਿਆ ਸੀਗਾ ਉਸ ਰਿਪੋਰਟ ਦੇ ਵਿੱਚ। ਤੇ ਭਾਰਤ ਸਰਕਾਰ ਨੇ ਉਹਦੇ ਖਿਲਾਫ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਸੀ ਤੇ ਅਡਾਨੀ ਨੇ ਤਿਰੰਗੇ ਝੰਡੇ ਫੜ ਕੇ ਸਪਸ਼ਟੀਕਰਨ ਦਿੱਤਾ ਸੀ ਵੀ ਇਹ ਅਟੈਕ ਮੇਰੇ ਤੇ ਨਹੀਂ, ਇਹ ਭਾਰਤ ਤੇ ਅਟੈਕ ਹੈ। ਜਾਣੀ ਭਾਰਤ ਤੇ ਅਡਾਨੀ ਦੋਨੇ ਇੱਕ ਮਿੱਕ ਨੇ, ਇੱਕੋ ਨਾਂ ਦੇ ਨਾਲ ਜਾਣੇ ਜਾ ਰਹੇ ਹੈ ਮੋਦੀ ਜੀ ਦੀ ਨਜ਼ਰ ਦੇ ਵਿੱਚ। ਜਦੋਂ ਕੋਈ ਅਡਾਨੀ ਤੇ ਗੱਲ ਆਉਂਦੀ ਹੈ ਤਾਂ ਮੋਦੀ ਦੇ ਮੰਤਰੀ ਜਿਹੜੇ ਆ ਇੱਕ ਤੋਂ ਵੱਧ ਇੱਕ ਪ੍ਰੈਸ ਕਾਨਫਰੰਸ ਜੁਟ ਜਾਂਦੇ ਆ ਵੀ ਇਹ ਭਾਰਤ ਤੇ ਬਹੁਤ ਬੜਾ ਹਮਲਾ ਹੈ, ਭਾਰਤ ਦੀ ਆਰਥਿਕਤਾ ਦੇ ਉੱਤੇ ਹਮਲਾ ਹੈ। ਤੇ ਇਹਦਾ ਮਤਲਬ ਹੈ ਵੀ ਜਿਹੜੇ ਇਹ ਵਾਰੰਟ ਨੇ ਇਹ ਹੁਣ ਭਾਰਤ ਦੇ ਨਿਕਲ ਗਏ, ਕਿਉਂਕਿ ਉਦੋਂ ਤਾਂ ਤਿਰੰਗਾ ਫੜ ਕੇ ਸਪਸ਼ਟੀਕਰਨ ਦਿੱਤਾ ਜਾ ਰਿਹਾ ਸੀ। ਇਹ ਮੋਦੀ ਨੂੰ ਇਹਦੇ ਉੱਤੇ ਸਪਸ਼ਟ ਕਰਨਾ ਚਾਹੀਦਾ, ਬੀਜੇਪੀ ਨੂੰ ਸਪਸ਼ਟ ਕਰਨਾ ਚਾਹੀਦਾ, ਕੇਂਦਰ ਦੀ ਸਰਕਾਰ ਨੂੰ ਸਪਸ਼ਟ ਕਰਨਾ ਚਾਹੀਦਾ ਵੀ ਇਹ ਵਾਰੰਟ ਕਿਹਦੇ ਨਿਕਲੇ ਹੈਗੇ। ਦੂਸਰੀ ਗੱਲ ਦੋਸਤੋ, ਕੱਲ੍ਹ ਮਹਾਰਾਸ਼ਟਰ ਤੇ ਝਾਰਖੰਡ ਦੇ ਵਿੱਚ ਅਸੈਂਬਲੀ ਦੀਆਂ ਚੋਣਾਂ ਹੋਈਆਂ, ਜੋ ਉਹਨਾਂ ਦੇ ਐਗਜ਼ਿਟ ਰਿਜ਼ਲਟ ਹੈ ਉਹ ਅਸੀਂ ਨਹੀਂ ਤੁਹਾਡੇ ਨਾਲ ਸਾਂਝੇ ਕਰਨੇ। ਪੰਜਾਬ ਦੇ ਵਿੱਚ ਵੀ ਚਾਰ ਬਾਈ ਇਲੈਕਸ਼ਨ ਹੋ ਗਈਆਂ, ਉਹਨਾਂ ਦੇ ਬਾਰੇ ਵੀ ਕੋਈ ਬਹੁਤੀ ਗੱਲ ਨਹੀਂ ਕਰਨੀ, ਪਰਸੋਂ ਨੂੰ ਆਪਾਂ ਨੂੰ ਪਤਾ ਲੱਗ ਜਾਣੇ ਆ ਰਿਜ਼ਲਟ। ਤੇ ਜਿਹੜੀ ਗੱਲ ਤੁਹਾਡੇ ਨਾਲ ਕਰਨ ਵਾਲੀ ਹੈ ਉਹ ਇਹ ਹੈ ਕਿ ਯੂਪੀ ਦੇ ਵਿੱਚ ਨੌ ਵਿਧਾਨ ਸਭਾ ਦੇ ਹਲਕਿਆਂ ਦੀ ਉਪ ਚੋਣ ਹੋਣੀ ਸੀ ਕੱਲ੍ਹ। ਉਹ ਜਿਹੜੀ ਹੋਈ ਉਹਦੇ ਵਿੱਚ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਨੇ ਕਿ ਜੇ ਕੋਈ ਮੁਸਲਮਾਨ ਔਰਤਾਂ ਜਾਂ ਬੰਦੇ ਵੋਟ ਪਾਉਣ ਜਾ ਰਹੇ ਤਾਂ ਉਹਨਾਂ ਤੇ ਬੈਰੀਕੇਡ ਲਾਏ ਹੋਏ ਆ, ਰੋਕੇ ਗਏ ਆ ਉਹ ਪਹਿਲਾਂ, ਦੂਜਿਆਂ ਨੂੰ ਨਹੀਂ ਰੋਕਿਆ ਗਿਆ, ਇਕੱਲੇ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਦੇ I D card check ਕਰੇ ਜਾ ਰਹੇ ਆ ਪੁਲਿਸ ਵੱਲੋਂ, ਜਦ ਕਿ ਚੋਣ ਕਮਿਸ਼ਨ ਦੀ ਕੋਈ ਹਦਾਇਤ ਨਹੀਂ, ਪੁਲਿਸ ਵਾਲਿਆਂ ਨੇ ਕੁਝ ਨਹੀਂ ਕਰਨਾ। ਜੋ I D card ਦੇਖਣਾ, ਜੋ ਆਪਦੀ ਤਸੱਲੀ ਕਰਨੀ ਹੈ ਵੀ ਇਹ ਜਾਇਜ਼ ਵੋਟਰ ਹੈ ਕਿ ਨਜਾਇਜ਼ ਵੋਟਰ ਹੈ, ਉਹ ਜਿਹੜੀ ਅੰਦਰ ਟੀਮ ਬੈਠੀ ਹੈ ਪੋਲਿੰਗ ਬੂਥ ਦੇ ਉੱਤੇ ਉਹਨੇ ਚੈੱਕ ਕਰਨਾ ਹੈ। ਜਿਹੜਾ ਕੋਈ ਏਜੰਟ ਹੈਗਾ ਕਿਸੇ ਪਾਰਟੀ ਦਾ ਉਹ ਇਤਰਾਜ਼ ਕਰ ਸਕਦਾ ਵੀ ਇਹ ਬੰਦਾ ਇਹ ਨਹੀਂ, ਉਹ ਆਪਣੇ ਇਤਰਾਜ਼ ਨੂੰ ਦੂਰ ਕਰ ਸਕਦਾ ਵੋਟਰ। ਪਰ ਇੱਥੇ ਪੁਲਿਸ ਲੱਗੀ ਰਹੀ ਇਸ ਗੱਲ ਦੇ ਉੱਤੇ। ਤੇ ਇੱਕ ਥਾਂ ਤਾਂ ਇਹ ਹੈ ਵੀ ਦੋ ਔਰਤਾਂ ਜਿਹੜੀਆਂ ਨੇ ਉਹ ਬਹਿਸ ਕਰ ਰਹੀਆਂ ਨੇ ਪੁਲਿਸ ਵਾਲੇ ਨਾਲ, ਪੁਲਿਸ ਵਾਲੇ ਨੇ ਨੰਗਾ ਰਿਵਾਲਵਰ ਐ ਕੱਢਿਆ ਹੋਇਆ ਤੇ ਔਰਤਾਂ ਦਲੇਰੀ ਦੇ ਨਾਲ ਕਹਿ ਰਹੀਆਂ ਨੇ ਵੀ ਤੂੰ ਸਾਨੂੰ ਗੋਲੀ ਨਹੀਂ ਮਾਰ ਸਕਦਾ ਹੈ, ਤੇਰੀ ਗੋਲੀ ਗਾਲੀ ਤੋਂ ਅਸੀਂ ਕੋਈ ਨਹੀਂ ਡਰਦੇ, ਅਸੀਂ ਵੋਟ ਪਾਉਣ ਆਏ ਹੋਏ ਹਾਂ, ਵੋਟ ਪਾ ਕੇ ਆਵਾਂਗੇ, ਤੂੰ ਕੌਣ ਹੁੰਦਾ ਸਾਨੂੰ ਚੈੱਕ ਕਰਨ ਵਾਲਾ। ਤੇ ਉਹ ਭੱਜਿਆ ਜਾਂਦਾ ਤੇ ਉਸ ਤਰ੍ਹਾਂ ਦੀਆਂ ਗੱਲਾਂ ਕਈ ਥਾਵਾਂ ਤੇ ਜਦੋਂ ਉਹ ਅੰਦਰ ਵੀ ਚਲੇ ਗਏ ਲੋਕ ਪੋਲਿੰਗ ਬੂਥ ਤੇ, ਉੱਥੇ ਜਾ ਕੇ ਵੀ ਉਹਨਾਂ ਨੂੰ ਵਾਪਸ ਮੋੜ ਦਿੱਤਾ ਗਿਆ। ਜਿਹੜਾ ਕੋਈ ਵੋਟ ਪਾਉਣ ਚਲੇ ਹੀ ਗਿਆ ਤਾਂ ਉਹਦੇ ਮਗਰ ਉਹਨਾਂ ਦੇ ਬੀਜੇਪੀ ਦੇ ਏਜੰਟ ਉੱਥੇ ਬੈਠਾ ਜਿਹੜਾ ਉਹ ਉਹਦੇ ਗਿਆ ਦੇਖਣ ਵੀ ਇਹਨੇ ਕਿਹੜਾ ਬਟਨ ਦਬਾਇਆ ਹੈਗਾ। ਜਾਣੀ ਪੂਰੀਆਂ ਧਾਂਦਲੀਆਂ ਹੋਈਆਂ ਨੇ। ਤੇ ਇਹ ਇਹਦੇ ਉੱਤੇ ਅਖਿਲੇਸ਼ ਯਾਦਵ ਨੇ ਇਲੈਕਸ਼ਨ ਕਮਿਸ਼ਨ ਨੂੰ ਟਵੀਟ ਕਰਕੇ ਵੀ ਲਿਖਿਆ ਤੇ ਉਹਨੂੰ ਟੈਗ ਕੀਤੀਆਂ ਇਹ ਵੀਡੀਓ ਜਿਹੜੀਆਂ ਆਈਆਂ। ਤੇ ਚਾਹੇ ਸਾਰਾ ਕੁਛ ਤਾਂ ਠੀਕ ਨਹੀਂ ਹੋ ਸਕਿਆ, ਪਰ ਇਸ ਦਾ ਨਤੀਜਾ ਇਹ ਹੋਇਆ ਕਿ ਪੰਜ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰਿਆ ਚੋਣ ਕਮਿਸ਼ਨ ਨੇ, ਵੀ ਉਹ ਉਹਨਾਂ ਦਾ ਕੰਮ ਨਹੀਂ ਸੀ ਜਿਹੜੀ ਉਹ ਕੰਮ ਕਰ ਰਹੇ ਸੀ, ਉਹ ਉਹਨਾਂ ਦੀ ਡਿਊਟੀ ਦਾ ਹਿੱਸਾ ਨਹੀਂ ਸੀਗਾ। ਸੋ ਅਸੀਂ ਸਮਝਦੇ ਹਾਂ ਕਿ ਜਿਹੜੇ ਇਸ ਚੋਣ ਕਮਿਸ਼ਨ ਚੋਣ ਦੇ ਦੌਰਾਨ ਜਿਹੜੇ ਐਫ ਆਈ ਆਰ ਹੁੰਦੀਆਂ ਨੇ, ਕੇਸ ਦਰਜ ਹੁੰਦੇ ਆ, ਚੋਣਾਂ ਮੁੱਕ ਜਾਂਦੀਆਂ ਨੇ, ਆਪਾਂ ਸਾਰੇ ਭੁੱਲ ਜਾਂਦੇ ਹਾਂ ਵੀ ਕੀ ਹੋਇਆ।
ਅਸੀਂ ਸਮਝਦੇ ਹਾਂ ਵੀ ਅਜਿਹੇ ਬੰਦਿਆਂ ਦੇ ਉੱਤੇ ਨਾ ਸਿਰਫ ਚੋਣ ਜਾਬਤੇ ਦੀ ਉਲੰਘਣਾ ਦੇ ਕੇਸ ਦਰਜ ਹੋਣ, ਪਰ ਪਰਸੋਂ ਉਹ ਬੰਦਾ ਫੜਿਆ ਸੀਗਾ ਵਿਨੋਦ ਤਾਵੜੇ, ਕੈਸ਼ ਵੰਡਦਾ ਹੋਇਆ ਹੋਟਲ ਦੇ ਵਿੱਚ ਨੰਗੇ ਹੱਥੀਂ, ਪੈਸੇ ਉੱਥੇ ਦਿਸ ਰਹੇ ਆ, ਵੀਬੀਏ ਦੇ ਕਾਰਕੁਨਾਂ ਨੇ ਉਹਨੂੰ ਫੜਿਆ ਸੀਗਾ ਤੇ ਉੱਥੋਂ ਚੋਣ ਕਮਿਸ਼ਨ ਵੀ ਮੰਨਿਆ ਵੀ ਤਕਰੀਬਨ ਸਾਢੇ ਨੌ ਲੱਖ ਰੁਪਈਏ ਦਾ ਕੈਸ਼ ਉੱਥੋਂ ਮਿਲਿਆ ਉਹਦੇ ਕਮਰੇ ਚੋਂ, ਜਦ ਕਿ ਚੋ ਪ੍ਰਚਾਰ ਬੰਦ ਹੋ ਚੁੱਕਿਆ ਸੀ, ਸਾਰਾ ਕੁਝ ਸੀ, ਚੋਣ ਅਗਲੇ ਦਿਨ ਹੋਣੀ ਸੀ, ਪਰਸੋਂ ਉੱਨੀ ਤਰੀਕ ਦੀ ਸ਼ਾਮ ਦੀ ਗੱਲ ਹੈ ਜਦੋਂ ਇਹ ਗੱਲਾਂ ਹੋਈਆਂ। ਉਹਦੇ ਤੇ ਵੀ ਕੇਸ ਦਰਜ ਹੋਇਆ, ਨਾਲ ਕੈਂਡੀਡੇਟ ਤੇ ਕੇਸ ਦਰਜ ਹੋਇਆ। ਉਹ ਕੇਸ ਹੁਣ ਮੁੱਕ ਨਾ ਜਾਣ, ਅੱਜ ਚੋਣਾਂ ਹੋ ਗਈਆਂ, ਉਹ ਕੇਸਾਂ ਦੀ ਲੰਬੇ ਸਮੇਂ ਤੱਕ ਜਾਂਚ ਕਰਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਜ਼ਾ ਨਹੀਂ ਅੱਜ ਤੱਕ ਸੁਣੀ ਅਸੀਂ ਨੇ ਕਦੇ। ਚੋਣ ਕਮਿਸ਼ਨ ਵੈਸੇ ਤਾਂ ਮੋਦੀ ਸਰਕਾਰ ਦੀ ਜੇਬ 'ਚ ਹੀ ਹੈ, ਪਰ ਤਾਂ ਵੀ ਲੋਕਾਂ ਨੂੰ ਇਹ ਉਮੀਦ ਰੱਖਣੀ ਚਾਹੀਦੀ ਹੈ ਤੇ ਜਾਗਰਤ ਵੀ ਹੋਣਾ ਚਾਹੀਦਾ ਹੈ ਵੀ ਇਹਨਾਂ ਗੱਲਾਂ ਨੂੰ ਗਾਹੇ ਬਗਾਹੇ, ਤੇ ਪ੍ਰੈਸ ਵੀ ਇਸ ਗੱਲ ਨੂੰ ਗਾਹੇ ਬਗਾਹੇ ਦੇਖੇ ਵੀ ਇਹਨਾਂ ਕੇਸਾਂ ਦਾ ਬਣਿਆ ਕੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਲਈਏ। ਜਦੋਂ ਬਾਬਰੀ ਮਸਜਿਦ ਦਾ ਕੇਸ ਅਜੇ ਚੱਲਦਾ ਸੀਗਾ, ਉਸ ਟਾਈਮ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਕਾਨੂੰਨ ਪਾਰਲੀਮੈਂਟ ਨੇ ਪਾਸ ਕੀਤਾ ਜਿਹੜਾ ਕਿ ਧਾਰਮਿਕ ਸਥਾਨਾਂ ਬਾਰੇ ਕਾਨੂੰਨ ਹੈ। ਉਸ ਕਾਨੂੰਨ ਮੁਤਾਬਕ ਜਿਹੜੇ ਧਾਰਮਿਕ ਸਥਾਨ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਬਣੇ ਹੋਏ ਆ, ਉਹਨਾਂ ਬਾਰੇ ਕੋਈ ਵੀ ਝਗੜਾ ਕਿਸੇ ਵੀ ਅਦਾਲਤ ਦੇ ਵਿੱਚ ਨਹੀਂ ਲਿਆ ਜਾ ਸਕਦਾ। ਤੇ ਪਿੱਛੇ ਪਿਛਲੇ ਦੋ ਡੇਢ ਦੋ ਸਾਲ ਦੇ ਵਿੱਚ ਵਾਰਾਣਸੀ ਦੀ ਇੱਕ ਮਸਜਿਦ ਹੈ ਜਿਹਨੂੰ ਆਪਾਂ ਜਿਹੜਾ ਗਿਆਨਵਾਪੀ ਮਸਜਿਦ ਕਹਿੰਦੇ ਆ, ਤੇ ਉਹਨੂੰ ਉਹਦੇ 'ਚ ਕਿਹਾ ਗਿਆ ਵੀ ਇਹ ਤੇ ਗੌਰੀ ਸ਼ਿੰਗਾਰ ਮੰਦਿਰ ਹੈਗਾ। ਉਹਦੇ ਉੱਤੇ ਲੋਕਲ ਅਦਾਲਤ ਦੇ ਵਿੱਚ ਉੱਥੋਂ ਦੇ ਕੁਝ ਬੰਦੇ ਗਏ, ਉਹਨਾਂ ਨੇ ਉੱਥੇ ਜਾ ਕੇ ਸਰਵੇ ਦਾ ਕਰਨਾ ਸ਼ੁਰੂ ਕਰ ਦਿੱਤਾ। ਉਹ ਜਿਹੜੀ ਦੂਜੀ ਧਿਰ ਹੈ ਮਸਜਿਦ ਵਾਲੀ, ਉਹ ਹਾਈ ਕੋਰਟ 'ਚ ਗਈ, ਹਾਈ ਕੋਰਟ ਨੇ ਕੋਈ ਰਾਹਤ ਨਹੀਂ ਦਿੱਤੀ। ਫਿਰ ਸੁਪਰੀਮ ਕੋਰਟ 'ਚ ਗਈ। ਸੁਪਰੀਮ ਕੋਰਟ ਦੇ ਵਿੱਚ ਜਿਹੜੇ ਜੱਜ ਸਾਹਿਬ ਰਿਟਾਇਰ ਹੋ ਗਏ, chief justice D Y Chandrachud, ਜਿਨ੍ਹਾਂ ਨੂੰ ਜਿਹੜੇ ਰੱਬ ਤੋਂ ਸੇਧ ਲੈਂਦੇ ਹੁੰਦੇ ਸੀਗੇ ਵੀ ਭਗਵਾਨ ਮੈਨੂੰ ਦੱਸ ਮੈਂ ਕਿਵੇਂ ਫੈਸਲਾ ਕਰਾਂ, ਉਹਨਾਂ ਨੇ ਭਗਵਾਨ ਤੋਂ ਮਤਲਬ ਆਦੇਸ਼ ਲਿਆ ਹੋਣਾ ਸ਼ਾਇਦ, ਤੇ ਉਹਨਾਂ ਨੇ ਉਸ ਸਰਵੇ ਦੇ ਉੱਤੇ ਰੋਕ ਲਾਉਣ ਤੋਂ ਇਨਕਾਰ ਕੀਤਾ। ਉਹਦੀ ਬੜੀ ਵੱਡੀ ਨਿੰਦਿਆ ਹੋਈ ਉਹਦੀ ਜਸਟਿਸ ਚੰਦਰਚੂੜ ਸਾਹਿਬ ਦੀ, ਕਿਉਂਕਿ ਇਸ ਕਾਨੂੰਨ ਮੁਤਾਬਕ, ਇਕਾਨਵੇਂ ਦੇ ਕਾਨੂੰਨ ਮੁਤਾਬਕ ਉਹ ਸਿੱਧਾ ਹੀ ਕਹਿ ਸਕਦਾ ਸੀ ਵੀ ਇਸ ਕਾਨੂੰਨ ਮੁਤਾਬਕ ਨਵੇਂ ਝਗੜੇ ਜਿਹੜੇ ਬਿਲਕੁਲ ਬੰਦ ਹੁਣ, ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾਊਗੀ, ਇਹਨੂੰ ਬੰਦ ਕਰੋ, ਕੋਈ ਸਰਵੇ ਨਹੀਂ ਹੋਣਾ। ਪਰ ਉਹਨੇ ਨਹੀਂ ਕੀਤਾ ਅਜਿਹਾ। ਸਰਵੇ ਹੋਇਆ, ਰੌਲਾ ਪਿਆ ਵੀ ਇੱਥੇ ਪਾਣੀ ਵਾਲਾ ਫੁਹਾਰਾ ਹੈ, ਇੱਥੇ ਫਲਾਣੀ ਚੀਜ਼ ਹੈ, ਇੱਥੇ ਮੰਦਿਰ ਹੈ। ਉਹ ਰੌਲਾ ਗਾਹਾਂ ਲੰਬੇ ਸਮੇਂ ਤੱਕ ਸਾਰੇ ਦੇਸ਼ ਦੇ ਵਿੱਚ ਪੈਂਦਾ ਰਿਹਾ। ਫਿਰ ਮਥੁਰਾ ਦਾ ਕੇਸ ਆ ਗਿਆ। ਹੁਣ ਕੱਲ੍ਹ ਜਿਹੜਾ ਹੈ, ਕੱਲ੍ਹ ਸੰਭਲ ਦੇ ਵਿੱਚ, ਯੂਪੀ ਦੇ ਸੰਭਲ ਦੇ ਵਿੱਚ ਇੱਕ ਮਸਜਿਦ ਹੈ ਬਹੁਤ ਪੁਰਾਣੀ, ਪੰਜ ਸੌ ਸਾਲ ਪਹਿਲਾਂ ਦੀ। ਉਹਦੇ 'ਚ ਇੱਕ ਜਿਹੜਾ ਬੰਦਾ ਹੈਗਾ ਆਪਣਾ ਉਹ ਵਿਸ਼ਨੂੰ ਸ਼ੰਕਰ ਜੈਨ। ਇਹ ਵਿਸ਼ਨੂੰ ਸ਼ੰਕਰ ਜੈਨ ਉਹੀ ਹੈ ਜਿਹਨੇ ਵਾਰਾਣਸੀ ਦੇ ਵਿੱਚ ਪੰਗਾ ਪਾਇਆ, ਇਹੀ ਬੰਦਾ ਉਹ ਹੈ ਜਿਹਨੇ ਮਥੁਰਾ ਦੇ ਵਿੱਚ ਪਾਇਆ। ਇਹਨੇ ਹੀ ਕੱਲ੍ਹ ਉੱਥੇ ਦੀ ਇੱਕ ਛੋਟੀ ਛੋਟੇ ਸਬ ਜੱਜ ਦੀ ਅਦਾਲਤ ਦੇ ਵਿੱਚ ਅਰਜ਼ੀ ਦਿੱਤੀ ਵੀ ਇਹ ਤਾਂ ਇੱਥੇ ਮੰਦਿਰ ਸੀਗਾ, ਮੰਦਿਰ ਢਾਹ ਕੇ ਮਸਜਿਦ ਬਣਾਇਆ ਗਿਆ, ਇਹਦਾ ਸਰਵੇ ਕਰਿਆ ਜਾਵੇ। ਜੱਜ ਸਾਹਿਬ ਨੇ ਮਿੰਟ ਨਹੀਂ ਲਾਇਆ, ਨਾਲ ਦੀ ਨਾਲ ਕਿਹਾ ਸਰਵੇ ਕਰ ਲਓ। ਡੀਸੀ ਤੇ ਐਸਐਸਪੀ ਨੇ ਮਿੰਟ ਨਹੀਂ ਲਾਇਆ, ਨਾਲ ਦੀ ਨਾਲ ਇਹ ਸਰਵੇ ਸ਼ੁਰੂ ਕਰ ਦਿੱਤਾ ਤੇ ਉਹਦਾ ਵੀ ਇਤਰਾਜ਼ ਪਿਆ। ਤੇ ਹੁਣ ਇਹ ਤਾਂ ਫਿਰ ਇਹਦਾ ਮਤਲਬ ਹੈ ਉਹ ਕਈ ਸਾਰੀ ਮੁਸਲਮ ਧਿਰਾਂ ਦਾ ਕਹਿਣਾ ਇਹ ਹੈ ਵੀ ਕੱਲ੍ਹ ਨੂੰ ਕਹਿਣਗੇ ਇਹਨਾਂ ਦੇ ਆ ਜਿਹੜੇ ਘਰ ਬਣੇ ਹੋਏ ਆ ਇੱਥੇ ਮੰਦਿਰ ਸੀਗੇ, ਇਹਦਾ ਮਤਲਬ ਉਹ ਉਹ ਪੱਟੇ ਜਾਣਗੇ। ਇਹ ਤਾਂ ਅੰਤ ਹੀ ਨਹੀਂ ਆਉਣਾ। ਉੱਨੀ ਸੌ ਇਕਾਨਵੇਂ ਦੇ ਕਾਨੂੰਨ ਨੂੰ ਮੇਰੇ ਖਿਆਲ 'ਚ ਵੀ ਜਿਹੜੀ ਅਸੀਂ ਸਮਝਦੇ ਹਾਂ ਵੀ ਸੁਪਰੀਮ ਕੋਰਟ ਨੂੰ ਇਹਦਾ ਆਪਣੇ ਆਪ ਸੰਗਿਆਨ ਲੈ ਕੇ ਇਹ ਸਾਰੇ ਕੇਸ ਜਿੰਨੇ ਹੈਗੇ ਹੈ ਉਹਨਾਂ ਨੂੰ ਆਪਣੇ ਕੋਲ ਲੈ ਕੇ ਉਹਨੂੰ ਉੱਨੀ ਸੌ ਇਕਾਨਵੇਂ ਦੇ ਕਾਨੂੰਨ ਦੇ ਮੱਦੇਨਜ਼ਰ ਸਾਰੀਆਂ ਕਾਰਵਾਈਆਂ ਰੋਕ ਦੇਣੀਆਂ ਚਾਹੀਦੀਆਂ ਨੇ। ਨਹੀਂ ਇਹ ਕੰਮ ਰੁਕਣਾ ਨਹੀਂ ਗਾ, ਇਹ ਬਹੁਤ ਬੇਅੰਤ ਕੰਮ ਵੱਧ ਜਾਣਾ ਹੈਗਾ। ਰੋਜ਼ਾਨਾ ਇਹੋ ਜਿਹੇ ਪੰਗੇ ਛਿੜੇ ਰਹਿਣੇ ਹੈਗੇ ਤੇ ਇਹ ਪੰਗੇ ਜਿਹੜੇ ਹੈ ਬੰਦ ਨਾ ਕਰਨ ਦੇ ਵਿੱਚ ਡੀ ਵਾਈ ਚੰਦਰਚੂੜ ਸਾਹਿਬ ਦਾ ਵੀ ਬਹੁਤ ਬੜਾ ਰੋਲ ਹੈ, ਮਾੜਾ ਰੋਲ ਹੈ। ਉਹਨਾਂ ਨੂੰ ਇਸ ਮਾੜੇ ਰੋਲ ਲਈ ਵੀ ਯਾਦ ਕੀਤਾ ਜਾਊਗਾ ਜਿੱਥੇ ਉਹਨੂੰ ਕੁਛ ਚੰਗੀਆਂ ਗੱਲਾਂ ਲਈ ਯਾਦ ਕਰਦੇ ਆ ਲੋਕ। ਅਗਲੀ ਗੱਲ ਦੋਸਤੋ ਇਹ ਹੈ ਵੀ ਜਿਹੜਾ ਕੱਲ੍ਹ ਯੂ ਐਨ ਓ ਦੀ ਜਿਹੜੀ ਸਿਕਿਉਰਿਟੀ ਕੌਂਸਲ ਹੈ, ਸੁਰੱਖਿਆ ਪ੍ਰੀਸ਼ਦ, ਉਹਦੇ ਪੰਦਰਾਂ ਮੈਂਬਰ ਨੇ, ਉੱਥੇ ਆਇਆ ਵੀ ਇਵੇਂ ਤੁਰੰਤ ਪ੍ਰਭਾਵ ਨਾਲ ਗਾਜ਼ਾ ਦੇ ਵਿੱਚ ਜਿਹੜਾ ਜੰਗ ਹੈ ਉਹ ਜੰਗਬੰਦੀ ਹੋਵੇ ਤੇ ਨਾਲ ਦੀ ਨਾਲ ਸਾਰਾ ਜੰਗ ਰੋਕਿਆ ਜਾਵੇ। ਉਹਦੇ 'ਚ ਕੱਲ੍ਹ ਫੇਰ ਅਮਰੀਕਾ ਨੇ, ਇਕੱਲਾ ਇੱਕੋ ਇੱਕ ਅਮਰੀਕਾ ਨੇ ਉਹਨੂੰ ਵੀਟੋ ਕਰ ਦਿੱਤਾ। ਪੰਦਰਾਂ ਮੈਂਬਰਾਂ 'ਚੋਂ ਚੌਦਾਂ ਮੈਂਬਰਾਂ ਨੇ ਜੰਗਬੰਦੀ ਦੇ ਹੱਕ 'ਚ ਫੈਸਲਾ ਕੀਤਾ ਤੇ ਇਕੱਲਾ ਅਮਰੀਕਾ ਵਿਰੋਧ 'ਚ ਖੜ੍ਹ ਗਿਆ ਤੇ ਰੈਜ਼ੋਲੂਸ਼ਨ ਪਾਸ ਨਹੀਂ ਹੋਇਆ ਤੇ ਇਹ ਅਮਰੀਕਾ ਦਾ ਇੱਕ ਕਾਰ ਹੈ। ਦੂਜੇ ਬੰਨੇ ਅਮਰੀਕਾ ਨੇ ਜਿਹੜਾ ਉਹ ਯੂਕਰੇਨ ਨੂੰ ਸ ਜਿਹੜੀਆਂ ਮਿਜ਼ਾਈਲਾਂ ਸਪਲਾਈ ਕੀਤੀਆਂ ਹੋਈਆਂ ਨੇ ਉਹਨੂੰ ਆਗਿਆ ਦੇਤੀ ਵੀ ਤੂੰ ਇਹ ਮਿਜ਼ਾਈਲਾਂ ਜਾ ਕੇ ਰੂਸ ਦੇ ਅੰਦਰ ਤੱਕ ਧੱਕ ਦੇ ਤੇ ਉੱਥੇ ਮਾਰੋ ਮਾਰੀ ਕਰ ਦੇ। ਉਹ ਕਹਿ ਤਾਂ ਦਿੱਤਾ ਤੇ ਰੂਸ ਨੇ ਅੱਗੋਂ ਕਿਹਾ ਵੀ ਠੀਕ ਹੈ, ਫਿਰ ਅਸੀਂ ਤੁਹਾਨੂੰ ਦੇਖਾਂਗੇ। ਜਿਹੜੀਆਂ ਯੂਕਰੇਨ ਦੀ ਰਾਜਧਾਨੀ ਕੀਵ ਦੇ ਵਿੱਚ ਉਹਨਾਂ ਦੀਆਂ ਐਮਬੈਸੀਜ਼ ਹੈ ਵੈਸਟਰਨ ਕੰਟਰੀਜ਼ ਦੀਆਂ ਸਾਰਿਆਂ ਦੀਆਂ ਤੇ ਅਮਰੀਕਾ ਦੀਆਂ, ਕੱਲ੍ਹ ਉਹਨਾਂ ਨੇ ਉਹ ਐਮਬੈਸੀਜ਼ ਬੰਦ ਕਰਕੇ ਆਪਣਾ ਬੋਰੀ ਬਿਸਤਰਾ ਚੱਕ ਕੇ ਉੱਥੋਂ ਸ਼ਿਫਟ ਹੋ ਗਏ। ਜਾਣੀ ਨਾਲੇ ਤਾਂ ਡਰਦੇ ਹੈ, ਨਾਲੇ ਬੜ੍ਹਕਾਂ ਮਾਰਦੇ ਹੈ। ਇਹ ਗੱਲਾਂ ਚੱਲਣੀਆਂ ਨਹੀਂ, ਜੰਗ ਤਾਂ ਬੰਦ ਹੀ ਹੋਣੀ ਚਾਹੀਦੀ ਹੈ। ਇਸ ਕਰਕੇ ਇਸ ਅਮਰੀਕਾ ਤੇ ਵੈਸਟਰਨ ਕੰਟਰੀਜ਼ ਦਾ ਜਿਹੜਾ ਇਹ ਦੋਹਰਾ ਕਿਰਦਾਰ ਹੈਗਾ, ਇਹ ਸਾਨੂੰ ਸਾਰੇ ਲੋਕਾਂ ਨੂੰ ਸਮਝਣਾ ਚਾਹੀਦਾ, ਕਿਉਂਕਿ ਉਹ ਜੰਗ ਦੇ ਪੱਖ ਵਾਲੇ ਹੈ, ਜੰਗ ਦੇ ਵਿਰੋਧੀ ਨਹੀਂ ਹੈ। ਸਾਨੂੰ ਸਾਰੀ ਦੁਨੀਆ ਦੇ ਲੋਕਾਂ ਨੂੰ ਜੰਗ ਦਾ ਹਰ ਤਰ੍ਹਾਂ ਨਾਲ, ਚਾਹੇ ਰੂਸ ਯੂਕਰੇਨ ਦੇ ਵਿੱਚ ਹੋ ਰਿਹਾ ਤੇ ਚਾਹੇ ਇਹ ਗਾਜ਼ਾ ਦੇ ਵਿੱਚ ਹੋ ਰਿਹਾ ਇਜ਼ਰਾਈਲ ਵੱਲੋਂ, ਇਹਦਾ ਵਿਰੋਧ ਕਰਨਾ ਚਾਹੀਦਾ ਤੇ ਜਿਹੜਾ ਧਾੜਵੀ ਹੈ ਉਹਨੂੰ ਧਾੜਵੀ ਕਹਿਣਾ ਚਾਹੀਦਾ ਤੇ ਜਿਹੜੇ ਧਾੜਵੀਆਂ ਨੂੰ ਉਂਗਲਾਂ ਲਾਉਂਦੇ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੀਦਾ।
ਲਾਸਟ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਕਰਨੀ ਹੈ ਜਿਹੜੀ ਵੀ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਨੇ ਉਹਨਾਂ ਸਾਰੀਆਂ ਕਿਤਾਬਾਂ ਦੀ ਇੱਕ ਲਿਸਟ ਬਣਾਈ ਹੈ ਜਿਹੜੀਆਂ ਗੈਰ ਇਸਲਾਮਿਕ ਉਹਨਾਂ ਦੀ ਨਿਗਾਹ 'ਚ ਹੈ, ਤੇ ਉਹਨਾਂ ਨੂੰ ਲਾਇਬ੍ਰੇਰੀਆਂ 'ਚੋਂ ਹਟਾਇਆ ਜਾ ਰਿਹਾ ਹੈ ਤੇ ਹੋਰ ਕੀਤਾ ਜਾ ਰਿਹਾ ਹੈ। ਮਜ਼ੇਦਾਰ ਗੱਲ ਦੇਖੋ ਕਿ ਤਾਲਿਬਾਨ ਤੇ ਸਾਡੇ ਭਾਰਤ ਦਾ ਜਿਹੜਾ ਹਿੰਦੂਤਵ ਬ੍ਰਿਗੇਡ ਹੈ, ਉਹ ਉਹਨਾਂ 'ਚ ਕਿੰਨੀ ਸਮਾਨਤਾ ਹੈ ਕਿ ਇਹ ਵੀ ਜਿਹੜੀਆਂ ਗੱਲਾਂ ਉਹਨਾਂ ਨਾਲ ਮੇਲ ਨਹੀਂ ਖਾਂਦੀਆਂ, ਉਹਨਾਂ ਨੂੰ ਸਿਲੇਬਸਾਂ 'ਚੋਂ ਹਟਾ ਰਹੇ ਹੈ, ਤੇ ਜਿੱਥੇ ਕਿਤੇ ਕੋਈ ਸੈਮੀਨਾਰ ਹੁੰਦਾ ਉਹ ਸੈਮੀਨਾਰ ਨਹੀਂ ਹੋਣ ਦਿੱਤਾ ਜਾਂਦਾ। ਜੇ ਕੋਈ ਈਰਾਨ, ਲੈਬਨਾਨ ਜਾਂ ਫਲਸਤੀਨ ਦੀ ਐਮਬੈਸੀ ਦੇ ਲੋਕ ਯੂਨੀਵਰਸਿਟੀ 'ਚ ਭਾਸ਼ਣ ਦਿੰਦੇ ਆ ਜਾ ਕੇ, ਉਹਨਾਂ ਨੂੰ ਰੋਕਿਆ ਜਾਂਦਾ ਹੈ। ਤੇ ਇਹਨਾਂ ਦੋਵਾਂ ਦੀਆਂ, ਤਾਲਿਬਾਨੀਆਂ ਦੀਆਂ ਤੇ ਸਾਡੇ ਇਹਨਾਂ ਜਿਹੜੇ ਹਿੰਦੂਤਵੀ ਬ੍ਰਿਗੇਡ ਦੇ ਲੋਕਾਂ ਦੀਆਂ ਕਾਰਵਾਈਆਂ ਇੱਕ ਦੂਜੇ ਦੇ ਨਾਲ ਮੇਲ ਕਿਉਂ ਖਾਂਦੀਆਂ ਨੇ, ਸਾਨੂੰ ਜਰਾ ਵਿਚਾਰ ਕੇ ਰੱਖਣਾ ਚਾਹੀਦਾ। ਉਹ ਮਹਾਂ ਭੈੜੇ ਹੈ, ਇਹ ਵੀ ਮਹਾਂ ਭੈੜੇ ਹੈ। ਇਸ ਕਰਕੇ ਦੁਨੀਆ ਨੂੰ ਵੰਡ ਕੇ, ਲੋਕਾਂ ਨੂੰ ਵੰਡ ਕੇ ਇਹ ਰਾਜ ਕਰਨਾ ਚਾਹੁੰਦੇ ਆ, ਜਿਹੜਾ ਕਿ ਅਸੀਂ ਨਹੀਂ ਹੋਣ ਦੇਣਾ ਚਾਹੁੰਦੇ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।